Social Security, Women and Child Development A C S Madam Raji P Srivastava ji, Madam Gurpreet Deo ji, Special D G P Women Affairs, ਸਾਡੇ ਡਾਇਰੈਕਟਰ ਮੈਡਮ ਡਾਕਟਰ ਸ਼ੀਨਾ ਅਗਰਵਾਲ ਜੀ, ਪੈਸਕੋ ਤੋਂ ਡਾਕਟਰ ਐਸ ਪੀ ਸਿੰਘ ਜੀ, ਵਿਭਾਗ ਦੇ ਸਾਰੇ ਹੀ ਆਫੀਸਰ ਸਹਿਬਾਨ, ਸਾਰੀਆਂ ਸਤਿਕਾਰਤ ਸ਼ਖਸੀਅਤਾਂ ਤੇ ਮੀਡੀਆ ਪਰਸਨਸ ਜੋ ਬਹੁਤ ਹੀ ਮਿਹਨਤ ਦੇ ਨਾਲ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾ ਰਹੇ ਨੇ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ, ਰੰਗਲੇ ਪੰਜਾਬ ਦਾ ਸੁਪਨਾ, ਉਸ ਸੁਪਨੇ ਦੇ ਬਹੁਤ ਸਾਰੇ ਰੰਗ ਨੇ, ਜਿਸ ਦੇ ਵਿੱਚ ਅਸੀਂ ਸਿਹਤਮੰਦ ਪੰਜਾਬ ਦੀ ਵੀ ਕਾਮਨਾ ਕਰਦੇ ਹਾਂ, ਉਹਦੇ ਲਈ ਵੀ ਐਫਰਟਸ ਕਰਦੇ ਹਾਂ। ਸਿਹਤਮੰਦ ਹੋਣਾ ਸਿਰਫ ਸਰੀਰਕ ਤੌਰ ਤੇ ਹੀ ਨਹੀਂ, ਮਾਨਸਿਕ ਤੌਰ ਤੇ ਵੀ ਉਨਾ ਹੀ ਜ਼ਰੂਰੀ ਹੈ। ਤੇ ਜੇਕਰ ਅਸੀਂ ਦੇਖੀਏ ਕਿ ਕਿੰਨਾ ਦਾ ਸਿਹਤਮੰਦ ਹੋਣਾ ਜ਼ਰੂਰੀ ਹੈ, ਉਹਦੇ 'ਚ ਵੀ ਕੈਟਾਗਰੀਜ਼ ਬਹੁਤ ਆਉਂਦੀਆਂ ਨੇ। ਤੇ ਸਾਡਾ ਵਿਭਾਗ ਇੱਕ ਐਸਾ ਵਿਭਾਗ ਹੈ ਜਿਹੜਾ ਵਲਨਰੇਬਲ ਗਰੁੱਪ ਦੀ ਗੱਲ ਕਰਦਾ ਹੈ ਹਮੇਸ਼ਾ। ਸਮਾਜ ਦਾ ਉਹ ਹਿੱਸਾ ਜਿਹਨੂੰ ਬਹੁਤ ਜਲਦੀ ਔਰ ਬਹੁਤ ਆਸਾਨੀ ਦੇ ਨਾਲ ਨੁਕਸਾਨ ਪਹੁੰਚਾਇਆ ਜਾ ਸਕਦਾ ਹੈ, ਉਹਦੇ ਵਿੱਚ ਜੇ ਮੈਂ ਔਰਤਾਂ ਤੇ ਬੱਚਿਆਂ ਦੀ ਗੱਲ ਕਰਾਂ ਤਾਂ ਕੋਈ ਦੋ ਕਥਨੀ ਨਹੀਂ ਹੋਵੇਗੀ। ਸਦੀਆਂ ਦੀ ਗੁਲਾਮੀ ਸਹਿ ਰਹੀ ਔਰਤ ਤੇ ਉਸ ਦੇ ਲਈ ਇਸ ਤਰ੍ਹਾਂ ਦੇ ਨਿਯਮ ਬਣਾਏ ਗਏ। ਉਹ ਨਿਯਮ ਜਿਹੜੇ ਬਣਾਏ ਗਏ, ਅਸੀਂ ਬਹੁਤ ਵਾਰੀ ਸੋਚਦੇ ਕਿ ਕਿਸਨੇ ਬਣਾਏ, ਪਰ ਹਿੰਦੁਸਤਾਨ ਦਾ ਇਤਿਹਾਸ ਦੇਖ ਲਓ ਤਾਂ ਔਰਤ ਦੀ ਕੰਟਰੀਬਿਊਸ਼ਨ ਉਹਨਾਂ ਨਿਯਮਾਂ ਦੇ ਵਿੱਚ ਕਿਤੇ ਵੀ ਨਹੀਂ ਮਿਲੇਗੀ। ਮਰਦ ਪ੍ਰਧਾਨ ਸਮਾਜ ਦੇ ਵਿੱਚ ਮਰਦ ਨੇ ਆਪਣੇ ਹਿਸਾਬ ਦੇ ਨਾਲ ਸਮਾਜ ਨੂੰ ਘੜ ਲਿਆ ਤੇ ਅਸੀਂ ਸਾਰੇ ਉਸ ਸਮਾਜ ਦੀ ਬਣਤਰ ਨੂੰ ਚੇਂਜ ਕਰਨ ਦੇ ਲਈ, ਉਸ ਸਮਾਜ ਦੀ ਬਣਤਰ ਨੂੰ ਤੋੜਨ ਦੇ ਲਈ ਲਗਾਤਾਰ ਕੋਸ਼ਿਸ਼ਾਂ ਕਰ ਰਹੇ ਹਾਂ ਤਾਂ ਕਿ ਪੰਜਾਬ ਦੀ ਔਰਤ ਇਹਨਾਂ ਚੀਜ਼ਾਂ ਤੋਂ ਉੱਭਰ ਕੇ ਇੱਕ ਆਜ਼ਾਦ ਫਿਜ਼ਾ ਦੇ ਵਿੱਚ ਆਪਣੇ ਆਪ ਨੂੰ ਮਹਿਸੂਸ ਕਰ ਸਕੇ। ਕੁਝ ਕਹਾਣੀਆਂ ਜੋ ਆਮ ਵਾਪਰਦੀਆਂ ਨੇ, ਕਿਤੇ ਵੀ ਲੱਭ ਜਾਊਗੀ ਤੁਹਾਨੂੰ, ਸਿਰਫ ਪੰਜਾਬ 'ਚ ਹੀ ਨਹੀਂ, ਪੂਰੇ ਹਿੰਦੁਸਤਾਨ 'ਚ ਵੀ ਦੇਖ ਲਿਓ। ਉਹਨਾਂ 'ਚੋਂ ਇੱਕ ਦੋ ਕਹਾਣੀਆਂ ਮੈਂ ਤੁਹਾਨੂੰ ਸੁਣਾਵਾਂਗੀ।
ਕਿ ਇੱਕ ਲੜਕੀ ਕਿਸੇ ਪਰਿਵਾਰ ਦੇ ਵਿੱਚ ਪੈਦਾ ਹੁੰਦੀ ਹੈ, ਉਹ ਪਰਿਵਾਰ ਆਪਣੀ ਬੱਚੀ ਨੂੰ ਬਹੁਤ ਪਿਆਰ ਨਾਲ ਪਾਲਦਾ। ਪਿਤਾ ਦਾ ਬਹੁਤ ਜ਼ਿਆਦਾ ਪਿਆਰ ਹੈ ਆਪਣੀ ਬੱਚੀ ਦੇ ਲਈ, ਇੰਨਾ ਜ਼ਿਆਦਾ ਕਿ ਉਹ ਕਹਿੰਦਾ ਕਿ ਮੈਂ ਕੁਝ ਵੀ ਕਰ ਸਕਦਾ। ਬੱਚੀ ਇਸੇ ਮਾਹੌਲ ਦੇ ਵਿੱਚ ਵੱਧਦੀ ਫੁੱਲਦੀ ਹੈ, ਵੱਡੀ ਹੁੰਦੀ ਹੈ ਤੇ ਜਦੋਂ ਜਵਾਨ ਹੁੰਦੀ ਹੈ ਤਾਂ ਉਹਦਾ ਪਿਤਾ ਉਸ ਨੂੰ ਕਹਿੰਦਾ ਕਿ ਮੈਂ ਤੇਰੇ ਲਈ ਕੁਝ ਵੀ ਕਰ ਸਕਦਾ, ਪਰ ਤੂੰ ਆਪਣੀ ਜਾਤ ਤੋਂ ਬਾਹਰ ਜਾਂ ਆਪਣੇ ਧਰਮ ਤੋਂ ਬਾਹਰ ਵਿਆਹ ਨਹੀਂ ਕਰਵਾ ਸਕਦੀ, ਕਿਸੇ ਮੁੰਡੇ ਨੂੰ ਪਸੰਦ ਕਰਕੇ ਉਸ ਨਾਲ ਵਿਆਹ ਨਹੀਂ ਕਰਵਾ ਸਕਦੀ। ਉਹ ਬੱਚੀ ਸਮਝ ਲੈਂਦੀ ਹੈ, ਪਰ ਉਹੀ ਹੁੰਦਾ ਹੈ ਕਿ ਜੋ ਮੁੰਡਾ ਉਸ ਨੂੰ ਪਸੰਦ ਆਉਂਦਾ ਹੈ ਉਹ ਕਿਸੇ ਹੋਰ ਜਾਤ ਦਾ। ਪਿਤਾ ਦੇ ਮਨਾ ਕਰਨ ਦੇ ਬਾਵਜੂਦ ਬੱਚੀ ਵਿਆਹ ਕਰਵਾ ਲੈਂਦੀ ਹੈ, ਲੜਕੇ ਦੇ ਨਾਲ ਬਾਹਰ ਚਲੀ ਜਾਂਦੀ ਹੈ ਤੇ ਆਪਣੇ ਪਿਤਾ ਨੂੰ ਫੋਨ ਕਰਦੀ ਹੈ ਕਿ ਮੈਂ ਵਿਆਹ ਕਰਵਾ ਲਿਆ। ਤਾਂ ਪਿਤਾ ਕਹਿੰਦਾ ਕਿ ਮੈਂ ਤੈਨੂੰ ਕੁਛ ਨਹੀਂ ਕਹਾਂਗਾ, ਤੂੰ ਮੈਨੂੰ ਇੱਕ ਵਾਰੀ ਦੱਸ ਦੇ ਤੂੰ ਕਿੱਥੇ ਆ। ਤੇ ਬੱਚੀ ਨੂੰ ਪੂਰਾ ਭਰੋਸਾ ਹੁੰਦਾ ਕਿ ਮੇਰਾ ਪਿਓ ਮੇਰੇ ਨਾਲ ਖੜਾ ਹੈ, ਤੇ ਉਹ ਦੱਸ ਦਿੰਦੀ ਹੈ। ਦੱਸਣ ਦੀ ਦੇਰ ਹੁੰਦੀ ਹੈ ਕਿ ਉਹੀ ਪਿਓ ਆਪਣੀ ਬੱਚੀ ਨੂੰ ਘਰੇ ਲੈ ਕੇ ਆਉਂਦਾ, ਮੁੰਡੇ ਨੂੰ ਵੀ ਨਾਲ ਲੈ ਕੇ ਆਉਂਦਾ, ਪਿੰਡ 'ਚ ਲੈ ਕੇ ਜਾਂਦਾ, ਦੋਹਾਂ ਨੂੰ ਪਿੰਡ ਦੇ ਵਿਚਕਾਰ ਬੰਨ੍ਹ ਦਿੱਤਾ ਜਾਂਦਾ ਤੇ ਉਸ ਲੜਕੀ ਨੂੰ ਕਤਲ ਕਰ ਦਿੱਤਾ ਜਾਂਦਾ। ਇਹੋ ਜਿਹੇ ਮਾਮਲੇ ਬਥੇਰੇ ਸੁਣੇ ਹੋਣਗੇ ਤੁਸੀਂ ਵੀ, ਕੋਈ ਨਵੀਂ ਗੱਲ ਨਹੀਂ ਹੈ ਆਨਰ ਕਿਲਿੰਗ। ਸੋ ਜਿਹੜਾ ਪਿਓ ਆਪਣੀ ਬੱਚੀ ਲਈ ਕੁਝ ਵੀ ਕਰ ਸਕਦਾ ਸੀ, ਉਹਨੇ ਆਪਣੀ ਬੱਚੀ ਨੂੰ ਮਾਰ ਦਿੱਤਾ। ਇਸ ਦੇ ਵਿੱਚ ਪਿਓ ਦਾ ਕਸੂਰ ਨਹੀਂ ਹੈ, ਇਸ ਦੇ ਵਿੱਚ ਸਮਾਜ ਦਾ ਕਸੂਰ ਹੈ, ਜਿਹਨੇ ਉਸ ਪਿਓ ਨੂੰ ਇਸ ਹੱਦ ਤੱਕ ਮਜਬੂਰ ਕਰ ਦਿੱਤਾ ਕਿ ਉਹਨੂੰ ਲੱਗਿਆ ਕਿ ਜੇ ਮੈਂ ਆਪਣੀ ਬੱਚੀ ਨੂੰ ਮਾਰ ਦੇਵਾਂਗਾ ਤਾਂ ਲੋਕ ਮੇਰੀ ਵਾਹ-ਵਾਹ ਕਰਨਗੇ। ਤੇ ਉਹ ਹੋਇਆ ਵੀ, ਪਿੰਡ ਦੇ ਲੋਕਾਂ ਨੇ ਵਾਹ-ਵਾਹ ਕੀਤੀ ਵੀ ਦੇਖੋ ਅਣਖ ਦੀ ਖਾਤਰ ਕੁੜੀ ਨੂੰ ਮਾਰ ਦਿੱਤਾ। ਪੁੱਤਰ ਕੋਲੋਂ, ਆਪਣੇ ਪ੍ਰੇਮੀ ਕੋਲੋਂ ਹਿਫਾਜ਼ਤ ਲੱਭਦੀ ਹੈ, ਸੁਰੱਖਿਆ ਲੱਭਦੀ ਹੈ। ਔਰਤ ਕਿਸੇ ਹੋਰ ਔਰਤ ਦੇ ਪਿਤਾ ਕੋਲੋਂ, ਕਿਸੇ ਹੋਰ ਔਰਤ ਦੇ ਭਰਾ ਕੋਲੋਂ, ਪੁੱਤਰ ਕੋਲੋਂ, ਪ੍ਰੇਮੀ ਕੋਲੋਂ ਡਰਦੀ ਹੈ। ਤੇ ਹੁਣ ਮਰਦ ਦੀ ਹੋਂਦ ਇੰਨੀ ਖਤਰਨਾਕ ਹੋ ਗਈ ਹੈ ਕਿ ਔਰਤ ਆਪਣੇ ਪਿਤਾ ਕੋਲੋਂ, ਆਪਣੇ ਭਰਾ ਕੋਲੋਂ, ਆਪਣੇ ਪੁੱਤਰ ਕੋਲੋਂ, ਆਪਣੇ ਪ੍ਰੇਮੀ ਕੋਲੋਂ ਹੀ ਡਰਦੀ ਹੈ। ਸੋ ਇਸ ਤਰ੍ਹਾਂ ਦਾ ਮਾਹੌਲ ਜਿਹੜਾ ਸਮਾਜ ਦੇ ਵਿੱਚ ਪੈਦਾ ਹੋ ਗਿਆ। ਸੋ ਦੋਨੋਂ ਕਹਾਣੀਆਂ ਦੇ ਵਿੱਚ ਜੋ ਔਰਤ ਦਾ ਹਾਲ ਹੋਇਆ, ਜੋ ਮੈਂ ਤੁਹਾਨੂੰ ਸੁਣਾਈ, ਉਹਦੇ ਵਿੱਚ ਪਿਤਾ ਹੀ ਜ਼ਿੰਮੇਵਾਰ ਸੀ। ਫਿਰ ਹਿਫਾਜ਼ਤ ਹਿਫਾਜ਼ਤ ਕਿੱਥੋਂ ਹੋਊਗੀ? ਸੋ ਇਹ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਸਾਡੀ ਡਿਪਾਰਟਮੈਂਟ ਨੇ, ਸਾਡੀ ਸਰਕਾਰ ਨੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਉਹਨਾਂ ਔਰਤਾਂ ਦੇ ਲਈ ਇਹ ਹਿਫਾਜ਼ਤ ਲੈ ਕੇ ਆਂਦੀ ਆ। ਉਹ ਔਰਤਾਂ ਜੋ ਥਾਣਿਆਂ ਦੇ ਨਾਂ ਤੋਂ ਡਰਦੀਆਂ, ਉਹ ਔਰਤਾਂ ਕਿਸੇ ਪੁਲਿਸ ਵਾਲੇ ਦੀ ਵਰਦੀ ਤੋਂ ਵੀ ਡਰਦੀਆਂ, ਘਰਾਂ ਦੇ ਬਾਹਰ ਘਰਾਂ ਦੇ ਹਾਲਾਤ ਦੱਸਣ ਤੋਂ ਡਰਦੀਆਂ, ਕੋਈ ਬੱਚੀ ਹੈ ਉਸ ਦੇ ਨਾਲ ਕੀ ਹੋ ਰਿਹਾ, ਕੋਈ ਵਰਕਿੰਗ ਵੂਮਨ ਹੈ ਉਸ ਦੇ ਨਾਲ ਕੀ ਹੋ ਰਿਹਾ, ਵਰਕਿੰਗ ਪਲੇਸ ਤੇ ਜਾਂਦੀ ਹੈ ਉੱਥੇ ਕੀ ਹੋ ਰਿਹਾ, ਉਹ ਜਿਹੜਾ ਡਰ ਹੈ ਔਰਤਾਂ ਦੇ ਮਨਾਂ ਦੇ ਵਿੱਚ, ਉਹ ਬਾਹਰ ਕੱਢਣ ਦੇ ਲਈ ਅਸੀਂ ਵੂਮਨ ਹੈਲਪਲਾਈਨ ਨੂੰ ਇੱਕ ਅੱਠ ਇੱਕ ਨੂੰ ਇੰਨਾ ਕੁ ਮਜ਼ਬੂਤ ਕਰਨ ਜਾ ਰਹੇ ਹਾਂ ਕਿ ਵਾਕਈ ਜਿਵੇਂ ਮੈਡਮ ਰਾਜੀ ਨੇ ਕਿਹਾ ਸੀ ਕਿ ਹਰੇਕ ਨੂੰ ਪਤਾ ਹੋਵੇ ਕਿ ਮੇਰੇ ਤੇ ਕੋਈ ਮੁਸੀਬਤ ਪਈ ਹੈ ਕਿਸੇ ਵੀ ਤਰ੍ਹਾਂ ਦੀ, ਤੇ ਮੈਂ ਇੱਕ ਅੱਠ ਇੱਕ ਨੰਬਰ ਜਿਹੜਾ ਡਾਇਲ ਕਰੂੰਗੀ ਤਾਂ ਮੇਰੀ ਹੈਲਪ ਹੋ ਜਾਊਗੀ। ਮੈਂ ਅੱਜ ਇਹ ਪੂਰੀਆਂ ਪੰਜਾਬ ਦੀਆਂ ਔਰਤਾਂ ਨੂੰ ਹੀ ਸੁਨੇਹਾ ਦੇਣਾ ਚਾਹਾਂਗੀ, ਆਪਣੀਆਂ ਬੱਚੀਆਂ ਨੂੰ ਸੁਨੇਹਾ ਦੇਣਾ ਚਾਹਾਂਗੀ ਕਿ ਤੁਹਾਡੇ ਫੋਨ ਦੇ ਵਿੱਚ ਜਿਹੜਾ ਇੱਕ ਅੱਠ ਇੱਕ ਨੰਬਰ ਹੈ ਉਹ ਜ਼ਰੂਰ ਹੋਣਾ ਚਾਹੀਦਾ ਕਿਸੇ ਵੀ ਸਮੇਂ ਕਿਸੇ ਵੀ ਤਰ੍ਹਾਂ ਦੀ, ਕਿਉਂਕਿ ਸਾਡਾ ਵਿਭਾਗ ਸਿਰਫ ਅਸੀਂ, ਕਿਉਂਕਿ ਸਕੀਮ ਬਾਰੇ ਬਹੁਤ ਪਹਿਲਾਂ ਸਾਰਾ ਕੁਝ ਹੀ ਦੱਸ ਦਿੱਤਾ ਗਿਆ ਕਿ ਐਮਰਜੈਂਸੀ ਕੇਸ ਹੈ ਜਾਂ ਨਾਨ ਐਮਰਜੈਂਸੀ ਕੇਸ ਹੈ, ਅਸੀਂ ਹਰ ਚੀਜ਼ ਤੇ ਪਕੜ ਕਰਾਂਗੇ। ਮਤਲਬ ਇਹੀ ਹੈ ਕਿ ਸਾਡੀ ਔਰਤ ਕਿਸੇ ਵੀ ਤਰ੍ਹਾਂ ਦੀ ਮੁਸੀਬਤ 'ਚ ਹੈ ਤਾਂ ਅਸੀਂ ਉਹਨੂੰ ਉਸ ਮੁਸੀਬਤ ਚੋਂ ਕੱਢ ਕੇ ਲਿਆਉਣਾ। ਅਸੀਂ ਆਪਣੀਆਂ ਬੱਚੀਆਂ ਦੇ ਲਈ, ਆਪਣੀਆਂ ਧੀਆਂ ਦੇ ਲਈ ਵਾਕਈ ਇਹ ਪੰਜਾਬ ਜਿਹੜਾ ਉਹ ਰੰਗਲਾ ਪੰਜਾਬ ਬਣਾਉਣਾ। ਇਹਦੇ ਨਾਲ ਇੱਕ ਜ਼ੀਰੋ ਨੌਂ ਅੱਠ ਦੀ ਗੱਲ ਹੋਈ। ਅਸੀਂ ਬੱਚਿਆਂ ਦੇ ਲਈ ਬਹੁਤ ਜ਼ਿਆਦਾ ਐਫਰਟਸ ਕਰਕੇ ਪਿਛਲੇ ਮਹੀਨਿਆਂ ਦੌਰਾਨ ਵੀ ਸਾਡੇ ਬੱਚੇ ਜਿਹੜੇ ਕਹਿ ਲਓ ਕਿ ਸਮਾਜ ਦੀ ਮੁੱਖ ਧਾਰਾ ਤੋਂ ਪਾਸੇ ਤੁਰੇ ਜਾਂਦੇ ਸੀ, ਭੀਖ ਮੰਗ ਰਹੇ ਆ, ਲੇਬਰ ਕਰ ਰਹੇ ਆ, ਮਾਂ ਪਿਓ ਹੈ ਨਹੀਂ, ਬੱਚੇ ਰੁਲ ਰਹੇ ਆ, ਅਸੀਂ ਉਹਨਾਂ ਨੂੰ ਵੀ ਨਾਲ ਲੈਣ ਦੀ ਕੋਸ਼ਿਸ਼ ਕੀਤੀ ਹੈ। ਇੱਕ ਜ਼ੀਰੋ ਨੌ ਅੱਠ ਨੰਬਰ, ਇਹਨੂੰ ਵੀ ਹੋਰ ਮਜ਼ਬੂਤੀ ਮਿਲੂਗੀ ਕਿਉਂਕਿ ਅਸੀਂ ਪੈਸਕੋ ਦੇ ਸਹਿਯੋਗ ਦੇ ਨਾਲ ਜੋ ਐਮਓਯੂ ਕੀਤਾ ਅੱਜ, ਢਾਈ ਸੌ ਤੋਂ ਉੱਪਰ ਇਹਦੇ ਵਿੱਚ ਮੈਨ ਪਾਵਰ ਜਿਹੜੀ ਹੋਰ ਐਡ ਕਰਨ ਜਾ ਰਹੇ ਹਾਂ। ਔਰ ਜਿਹੜੀਆਂ ਹੈਲਪਲਾਈਨ ਨੰਬਰ ਦੇ ਵਿੱਚ ਜੋ ਕਾਲਸ ਅਟੈਂਡ ਨਹੀਂ ਹੁੰਦੀਆਂ ਸੀ, ਇਹਨੂੰ ਅਸੀਂ ਪੂਰਾ ਯਕੀਨੀ ਬਣਾਵਾਂਗੇ ਕਿ ਕਿਸੇ ਦੀ ਕਾਲ ਮਿਸ ਨਾ ਹੋਵੇ। ਉਹਦੇ ਲਈ ਚਾਹੇ ਸਾਨੂੰ ਹੋਰ ਬੰਦੇ ਵੀ ਭਰਤੀ ਕਰਨੇ ਪੈਣ। ਇਸ ਤੋਂ ਬਿਨਾਂ ਜੋ ਹਿਫਾਜ਼ਤ ਪ੍ਰੋਜੈਕਟ ਦਾ, ਇਹਨੂੰ ਇਸ ਦਾ ਅਸੀਂ ਹਿੱਸਾ ਬਣਾਇਆ ਕਿਉਂਕਿ ਹਰੇਕ ਚੀਜ਼ ਨੂੰ ਇੰਟੈਗਰੇਟ ਕੀਤਾ। ਅਸੀਂ ਪੁਲਿਸ ਨੂੰ ਵੀ ਨਾਲ ਲਿਆ, ਅਸੀਂ ਵਨ ਸਟਾਪ ਸੈਂਟਰ ਨੂੰ ਨਾਲ ਲਿਆ, ਹੈਲਪਲਾਈਨ ਨੂੰ ਨਾਲ ਲਿਆ। ਸੋ ਹਿਫਾਜ਼ਤ ਦੇ ਵਿੱਚ ਮੈਨੂੰ ਲੱਗਦਾ ਕਿ ਸਾਡੇ ਸੀਡੀਪੀਓ ਜਿਹੜੇ, ਉਹਨਾਂ ਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਕਿ ਪ੍ਰੋਟੈਕਸ਼ਨ ਆਫੀਸਰ ਦਾ ਨਾਮ ਉਹਨਾਂ ਨੂੰ ਦਿੱਤਾ ਜਾ ਰਿਹਾ ਹੈ। ਉਹਨਾਂ ਨੂੰ ਦੇਖਦੇ ਹੀ ਸਾਡੇ ਬੱਚਿਆਂ ਨੂੰ, ਸਾਡੀਆਂ ਔਰਤਾਂ ਨੂੰ ਮਨ 'ਚ ਫੀਲਿੰਗ ਆਊਗੀ ਕਿ ਇਹ ਉਹ ਇਨਸਾਨ ਹੈ ਜੋ ਸਾਨੂੰ ਬਚਾ ਸਕਦਾ। ਸੋ ਇਹ ਤੁਹਾਡੇ ਲਈ ਮਾਣ ਵਾਲੀ ਗੱਲ ਹੈ ਕਿ ਅੱਜ ਤੋਂ ਬਾਅਦ ਤੁਸੀਂ ਪ੍ਰੋਟੈਕਸ਼ਨ ਆਫੀਸਰ ਹੋਵੋਗੇ। ਔਰ ਜੋ ਗੱਡੀਆਂ ਜਿਨ੍ਹਾਂ ਨੂੰ ਅਸੀਂ ਇੱਕ ਤਰ੍ਹਾਂ ਨਾਲ ਰੈਸਕਿਊ ਵੈਨ ਦੇ ਤੌਰ ਤੇ ਸ਼ੁਰੂ ਕਰਨ ਜਾ ਰਹੇ ਹਾਂ, ਕੋਈ ਵੀ ਔਰਤ ਕਿਤੇ ਵੀ ਬੈਠੀ ਹੈ, ਕਈ ਵਾਰੀ ਘਰ ਚੋਂ ਹੀ ਨਹੀਂ ਨਿਕਲਦੀ, ਹੈਲਪਲਾਈਨ ਤੇ ਨੰਬਰ ਡਾਇਲ ਕਰਤਾ, ਤੇ ਲੁਧਿਆਣੇ 'ਚ ਹੁਣ ਕਿੱਡਾ ਵੱਡਾ ਕਾਂਡ ਹੋ ਕੇ ਹਟਿਆ। ਔਰ ਮੈਨੂੰ ਮਹਿਸੂਸ ਹੁੰਦਾ ਕਿ ਵਾਕਈ ਜੇ ਅਸੀਂ ਉਸ ਤੋਂ ਪਹਿਲਾਂ ਇਹ ਪ੍ਰੋਜੈਕਟ ਲੈ ਆਉਂਦੇ ਤਾਂ ਸ਼ਾਇਦ ਉਸ ਬੱਚੀ ਨੂੰ ਅਸੀਂ ਬਚਾ ਲੈਂਦੇ। ਸੋ ਇਸ ਤਰ੍ਹਾਂ ਦੀਆਂ ਘਟਨਾਵਾਂ ਰੋਕਣ ਦੇ ਵਿੱਚ ਅਸੀਂ ਜ਼ਰੂਰ ਕਾਮਯਾਬ ਹੋਵਾਂਗੇ। ਅਸੀਂ ਆਪਣੇ ਸੀਡੀਪੀਓਸ ਤੋਂ ਪੂਰੀ ਉਮੀਦ ਕਰਦੇ ਹਾਂ ਕਿ ਇਹ ਜਿਹੜਾ ਪ੍ਰੋਜੈਕਟ ਹੈ, ਇਹਨੂੰ ਇੱਕ ਮਿਸ਼ਨ ਦੇ ਤੌਰ ਤੇ ਲੈ ਕੇ ਪੰਜਾਬ ਨੂੰ ਇੱਕ ਸੁਰੱਖਿਅਤ ਪੰਜਾਬ ਆਪਾਂ ਮਹਿਲਾਵਾਂ ਲਈ ਬਣਾਉਣਾ ਹੈ। ਔਰ ਮੈਨੂੰ ਲੱਗਦਾ ਹੈ ਕਿ ਜੋ ਅੰਤਰਰਾਸ਼ਟਰੀ ਮਹਿਲਾ ਦਿਵਸ ਦੀ ਅਸੀਂ ਗੱਲ ਕਰਦੇ ਹਾਂ ਅੱਠ ਮਾਰਚ ਨੂੰ, ਇਸ ਤੋਂ ਵੱਡਾ ਗਿਫਟ ਕੋਈ ਸਾਡੀਆਂ ਬੱਚੀਆਂ ਲਈ, ਸਾਡੀਆਂ ਔਰਤਾਂ ਲਈ ਨਹੀਂ ਹੋ ਸਕਦਾ ਕਿ ਜੇ ਅਸੀਂ ਪੰਜਾਬ ਨੂੰ ਪੂਰੀ ਤਰ੍ਹਾਂ ਮਹਿਫੂਜ਼ ਪੰਜਾਬ ਉਹਨਾਂ ਲਈ ਬਣਾਉਣ ਜਾ ਰਹੇ ਹਾਂ। ਸੋ ਮੈਂ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇਸ ਪ੍ਰੋਗਰਾਮ 'ਚ ਪਾਰਟਿਸਿਪੇਟ ਕੀਤਾ, ਔਰ ਇਸ ਉਮੀਦ ਨਾਲ ਕਿ ਇਹ ਇੱਕ ਸ਼ੁਰੂਆਤ ਹੈ, ਇਸ ਨੂੰ ਅਸੀਂ ਪੂਰੀ ਤਰ੍ਹਾਂ ਇੱਕ ਮੁਹਿੰਮ ਦੀ ਤਰ੍ਹਾਂ ਅੱਗੇ ਲੈ ਕੇ ਜਾਵਾਂਗੇ। ਔਰ ਇਸ ਤੋਂ ਬਾਅਦ ਜਦੋਂ ਇਕੱਠੇ ਹੋਵਾਂਗੇ ਤਾਂ ਉਹ ਔਰਤਾਂ ਤੇ ਉਹ ਬੱਚੀਆਂ ਵੀ ਇਸ ਪ੍ਰੋਗਰਾਮ 'ਚ ਆਉਣਗੀਆਂ ਜਿਨ੍ਹਾਂ ਨੂੰ ਅਸੀਂ ਉਸ ਮੁਸੀਬਤ 'ਚ ਕੱਢ ਕੇ ਲਿਆਏ ਸੀ। ਬਹੁਤ।